ਇੱਧਰ ਆਓ, ਛੋੜ ਕਰ ਲਾ ਉਹਨਾਂ ਦੇ ਵਿੱਚ ਹੀ ਸਾਰਿਆਂ ਨੂੰ। ਇੱਧਰ ਆਓ। ਹਾਂਜੀ ਭਾਜੀ, ਲਾਈਵ ਕਰਤਾ, ਚੈੱਕ ਕਰ ਲਓ। ਕਿਹੜਾ ਹੈਂਡਲ? ਉਹ ਭਾਜੀ ਚੈੱਕ, ਮੈਂ ਕਹਿੰਦਾ ਦਵਾ ਦਾ ਕਰਤੀ ਉਹ ਭਾਜੀ, ਮੈਂ ਮੰਮੀ ਦਵਾ ਦਾ ਸਟਾਰਟ ਕਰਦਾ ਤੂੰ ਬਾਹਰ ਚੈੱਕ ਵੇਖ ਲਿਆ ਮੈਂ। ਭਾਜੀ ਉਹ ਆਪਣੇ ਪੇਜ ਤੇ ਪਾ ਲੱਗੇ ਹੁਣ ਕਰਾਉਣ ਲੱਗਾ ਕਰਾਉਣ ਲੱਗਾ ਇੱਕ ਮਿੰਟ ਕਰਨ ਲੱਗਾ।
ਪੰਜਾਬ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗ ਗਿਆ ਹੈ, ਤਾਂ ਤਾਂ ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਰਾਜਨੀਤਿਕ ਪਾਰਟੀਆਂ ਦੇ ਇਸ਼ਤਿਹਾਰ ਲਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਪਰ ਇਸ ਸਭ ਮਾਮਲੇ ਦੇ ਵਿੱਚ ਹੁਣ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਇੱਕ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਦੇ ਵੱਲੋਂ ਜਿਵੇਂ ਹੀ ਇਸ਼ਤਿਹਾਰ ਉਤਾਰਿਆ ਜਾ ਰਿਹਾ ਸੀ, ਤਾਂ ਉਸ ਦੀ ਖੰਭੇ ਦੇ ਵਿੱਚ ਕਰੰਟ ਆਉਣ ਦੇ ਨਾਲ ਮੰਦਭਾਗੀ ਖਬਰ ਸਾਹਮਣੇ ਆਈ ਹੈ। ਕਾਬਿਲੇ ਗੌਰ ਹੈ ਕਿ ਬਾਈ ਸਾਲ ਦੇ ਬੌਬੀ ਨੂੰ ਇਸ਼ਤਿਹਾਰ ਲਾਉਂਦੇ ਸਮੇਂ ਖੰਭੇ 'ਚੋਂ ਕਰੰਟ ਆਉਣ ਕਰਕੇ ਮੌਤ ਹੋ ਗਈ। ਦੂਜੇ ਪਾਸੇ ਪੀੜਤ ਪਰਿਵਾਰ ਦੀ ਸਾਰ ਲੈਣ ਪਹੁੰਚੇ ਵਿਧਾਨ ਸਭਾ ਹਲਕਾ ਦੱਖਣੀ ਤੋਂ ਅਕਾਲੀ ਦਲ ਦੇ ਉਮੀਦਵਾਰ ਤਲਬੀਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਬਹੁਤ ਵਾਰ ਦੇਖਣ ਨੂੰ ਮਿਲਿਆ ਹੈ ਕਿ ਪੱਕੇ ਮੁਲਾਜ਼ਮ ਆਪ ਕੰਮ ਨਹੀਂ ਕਰਦੇ ਅਤੇ ਕੱਚੇ ਮੁਲਾਜ਼ਮਾਂ ਤੋਂ ਕੰਮ ਕਰਵਾਇਆ ਜਾਂਦਾ ਹੈ।
ਜੋ ਮੇਰੇ ਭਣੇਵੇਂ ਨੂੰ ਇਸ ਤਰ੍ਹਾਂ ਸੱਦ ਕੇ ਇਸ਼ਤਿਹਾਰ ਲਵਾਉਂਦਾ ਸੀ ਸਕੂਲ ਸੈਂਟਰੀ ਸਾਹਿਬ, ਤੇ ਉਹਨਾਂ ਨੇ ਇਸ ਤਰ੍ਹਾਂ ਮੌਤ ਹੋ ਗਈ, ਛੱਡ ਕੇ ਭੱਜ ਗਿਆ, ਖੰਭੇ ਤੇ ਚੁੰਬੜਿਆ ਰਿਹਾ।
ਕਹਿਣਾ ਚਾਹੁੰਦੇ ਹੋ, ਕੀ ਹੈ ਅੱਜ? ਹੂੰ
ਉਹਨੂੰ ਮੁੜ ਕੇ ਲਾਇਆ ਵੀ ਨਹੀਂ, ਭੱਜ ਗਿਆ ਛੱਡ ਕੇ ਉਹਨੂੰ। ਹਾਏ ਜਵਾਨ
ਭਾਜੀ, ਗਰੀਬਾਂ ਦੀ ਕੋਈ ਕਾਰਵਾਈ ਨਹੀਂ।
ਗਏ ਆ ਜਾ ਕਿਹੜੇ ਪਿੰਡ ਚ ਬਾਬਾ?
ਕਿੰਨਾ ਟਾਈਮ ਹੋ ਗਿਆ ਕਰੰਟ ਲੱਗੇ ਨੂੰ ਉਹਨੂੰ?
ਗਿਆਰਾਂ ਵਜੇ ਤੱਕ ਹੋ ਗਿਆ।
ਮਾਮਾ ਦਸ ਵਜੇ ਲੱਗੇ, ਸੁਬਾਹ ਸੁਬਾਹ ਲੱਗਾ ਸੁਬਾਹ ਸੁਬਾਹ ਬਾਰਾਂ ਵਜੇ ਦਾ ਫੋਨ ਕੀਤਾ, ਦਸ ਵਜੇ ਦਾ ਕਰੰਟ
ਸਵੇਰੇ ਸਵੇਰੇ ਸਾਨੂੰ ਗਿਆਰਾਂ ਵਜੇ ਪਤਾ ਲੱਗਾ।
ਹੂੰ
ਲੱਗਾ ਜੋ।
ਹਾਂ, ਗਿਆਰਾਂ ਵਜੇ ਨਾਲ ਨੂੰ ਸੱਦਿਆ ਉਹਨਾਂ ਨੇ।
ਤਾਂ ਕਿੰਨਾਂ ਦੇ ਵੱਲੋਂ ਬੁਲਾਇਆ ਗਿਆ ਸੀ ਉਹਨੂੰ ਘਰੋਂ?
ਉਹ ਸੈਂਟਰੀਆਂ ਉਹਨਾਂ ਵੱਲੋਂ, ਮੋਹਣੇ ਦੋਧੀ ਵੱਲੋਂ।
ਹੂੰ
ਹਮ।
ਕੀ ਹੁਣ ਕੀ ਮੰਗ ਕੀ ਕਰਦੇ ਜੀ?
ਅਸੀਂ ਇਹੋ ਕਹਿੰਦੇ ਸਾਡਾ ਇਨਸਾਫ ਹੋਣਾ ਚਾਹੀਦਾ।
ਤਾਂ ਪੁਲਿਸ ਇੱਥੇ ਪਹੁੰਚੀ ਆ, ਹੁਣ ਕੀ ਗੱਲਬਾਤ ਹੋਈ ਹੈ ਪੁਲਿਸ ਨਾਲ ਕੋਈ?
ਆਹ ਅਸੀਂ ਪਤਾ ਨਹੀਂ, ਉਹਨਾਂ ਨੂੰ ਪੁੱਛੋ, ਦੱਸਿਆ ਨਹੀਂ।
ਸਾਨੂੰ ਭਾਜੀ ਨਹੀਂ, ਬੰਦਿਆਂ ਨੂੰ ਪਤਾ ਹੋਣਾ ਵਾ।
ਹੂੰ ਤਾਂ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਉੱਪਰ?
ਹਾਏ ਰੱਬਾ, ਅਸੀਂ ਤੇ ਇਹੋ ਕਹਿੰਦੇ ਵੀ ਉਹਨਾਂ ਨੂੰ ਖੂਨ ਚਾਹੀਦਾ, ਉਹ ਸਾਨੂੰ ਖੂਨ ਨੂੰ ਖੂਨ
ਉਹਨਾਂ ਨਾਲ ਇਹੋ ਆ, ਖੂਨ ਦਾ ਖੂਨ ਹੀ ਆ, ਬਦਲਾ ਹੋਰ ਕੀ ਆ? ਅਸੀਂ ਪੈਸਿਆਂ ਨੂੰ ਅੱਗ
ਇੱਕ ਮਿੰਟ ਮਾਤਾ, ਇੱਕ
ਚਾਹੀਦਾ।
ਲਾਉਣੀ ਆ।
ਮਿੰਟ।
ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਸਾਨੂੰ ਵੀ ਇਹੋ ਚਾਹੀਦਾ।
ਠੀਕ ਹੈ, ਠੀਕ ਹੈ
ਜਿਸਦਾ ਜਵਾਨ ਪੁੱਤ ਲੈ ਲਿਆ, ਉਹਨੂੰ ਵੀ ਜਵਾਨ ਨੂੰ ਤੁਰਨ ਤੋਰਨਾ ਚਾਹੀਦਾ, ਉਹ ਵੀ ਜਵਾਨ ਹੀ ਇਸ ਤਰ੍ਹਾਂ ਧੱਕਿਆ ਜਾਵੇ।
ਸਾਲ ਦੀ ਉਮਰ ਦਾ ਸੀਗਾ, ਜਿਹੜਾ ਸਫਾਈ ਸੇਵਾਦਾਰ ਦਾ ਅ, ਕੰਮ ਕਰਦਾ ਸੀਗਾ। ਇਹਨਾਂ ਨੇ ਕਿਤੇ ਅੱਜ ਕੋਈ ਰਕੇਸ਼ ਗਿੱਲ ਨਾਂ ਦਾ ਕੋਈ ਸੈਂਟਰੀ ਇੰਸਪੈਕਟਰ, ਉਹਨੇ ਕੰਪੈਲ ਕਰਕੇ ਉਹਨੂੰ ਜ਼ਬਰਦਸਤੀ ਜਿਹੜਾ ਲਿਆ ਕੇ ਬੋਰਡ ਉਤਾਰਨ ਤੇ ਲਾਤਾ। ਸ਼ਾਇਦ ਕੋਈ ਇੱਕ ਨਾਮ ਮੋਹਣਾ ਨਾਂ ਉਹਦੀ ਮਾਤਾ ਦੱਸਦੀ ਹੈ, ਮੋਹਣਾ ਕਾਉਂਸਲਰ ਆ ਸ਼ਾਇਦ ਕੋਈ ਇੱਕ ਉਹ ਤੇ ਇੱਕ ਸੈਂਟਰੀ ਇੰਸਪੈਕਟਰ ਨੇ, ਇਹਨਾਂ ਨੇ ਰਲ ਕੇ ਕੋਈ ਬੋਰਡ ਬਾੜ ਲਾਉਣ ਦਾ ਉਹਨੂੰ ਜ਼ਬਰਦਸਤੀ ਲਿਆਂਦਾ ਤੇ ਉਹਨੂੰ ਵਿਚਾਰੇ ਨੂੰ ਜਿਹੜਾ ਕਰੰਟ ਲੱਗ ਗਿਆ, ਉਹਦੀ ਡੈਥ ਹੋ ਚੁੱਕੀ ਹੈ।
ਸਰ, ਕਾਰਵਾਈ ਹੋਣੀ ਚਾਹੀਦੀ ਹੈ, ਪੱਕੇ ਮੁਲਾਜ਼ਮ ਕੰਮ ਨਹੀਂ ਕਰਦੇ ਜੀ।
ਬਿਲਕੁਲ ਕਾਰਵਾਈ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਉਹਨੂੰ ਕੰਪੈਲ ਕਰਕੇ ਲਿਆਇਆ ਕੋਈ ਇੰਸਪੈਕਟਰ, ਸੈਂਟਰੀ ਇੰਸਪੈਕਟਰ ਹੈ ਕੋਈ ਰਕੇਸ਼ ਗਿੱਲ ਦੱਸ ਰਿਹਾ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਪੱਕੇ ਮੁਲਾਜ਼ਮ ਉਹ ਕੰਮ ਨਹੀਂ ਕਰਦੇ, ਜਿਹੜੇ ਦੂਜੇ ਨੌਜਵਾਨ ਨੇ, ਜਿਹੜੇ ਕੱਚੇ ਨੇ, ਇਹਨਾਂ ਨੂੰ ਧੱਕੇ ਨਾਲ ਕੰਮ ਕਰਾਇਆ ਜਾਂਦਾ।
ਨਹੀਂ, ਪੱਕੇ ਮੁਲਾਜ਼ਮਾਂ ਨੂੰ ਕੀ ਗੱਲ, ਉਹ ਤਨਖਾਹ ਨਹੀਂ ਲੈਂਦੇ? ਕਿਉਂ ਨਹੀਂ ਮੁਲਾਜ਼ਮ ਕੰਮ ਕਰਦੇ? ਕਰਨਾ ਚਾਹੀਦਾ। ਵੇਖੋ, ਜਿਹਦੀ ਜੋ ਜ਼ਿੰਮੇਵਾਰੀ ਹੁਣ ਤੇਰੀ ਤੁਹਾਡੀ ਜਿਹੜੀ ਜ਼ਿੰਮੇਵਾਰੀ ਤੁਸੀਂ ਤੇ ਨਿਭਾ ਹੀ ਰਹੇ ਹੋ। ਜ਼ਿੰਮੇਵਾਰੀ ਥੋੜ੍ਹਾ ਇਹ ਇੱਥੇ ਦੁਨੀਆ ਤੇ ਆਏ ਆ ਤੇ ਕੰਮ ਕਰਨ ਵਾਸਤੇ ਜਿਹੜੀ ਡਿਊਟੀ ਲੱਗੀ ਉਹ ਤਾਂ ਕਰਨਾ ਹੀ ਪੈਣਾ।
ਤਾਂ ਕਾਰਵਾਈ ਹੋਏਗੀ ਜੀ ਉਹਨਾਂ ਤੇ?
ਬਿਲਕੁਲ ਹੋਏਗੀ ਆ। ਇੰਸਪੈਕਟਰ ਸਾਹਿਬ ਉਹਨਾਂ ਨੂੰ ਲੈ ਕੇ ਬਿਆਨ ਦਰਜ ਕਰਨ ਲੱਗੇ ਆ। ਡੀਐਸਪੀ ਮਨਜੀਤ ਸਿੰਘ ਖਲੋਤੇ ਆ, ਉਹਨਾਂ ਨੇ ਕਹਿਤਾ ਵਾ ਕਿ ਹਾਂ ਵੀ ਇਹ ਜਿਹੜੀ ਰਕੇਸ਼ ਗਿੱਲ ਤੇ ਬਣਦੀ ਕਾਰਵਾਈ ਕਰੇ।
ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਲਈ ਜਾ ਰਹੀ ਹੈ ਤੇ ਮੌਕੇ ਤੇ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਠੀਕ ਹੈ।
ਇਹ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਜਿਹਦੀ ਡੈਥ ਹੋ ਗਈ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ ਜੀ।
ਇਹ ਬੋਬੀ ਨਾਮ ਦਾ ਲੜਕਾ ਹੈਗਾ ਹੈ, ਕਾਰਪੋਰੇਸ਼ਨ ਦੇ ਵਿੱਚ ਕੱਚੇ ਦੇ ਵਿੱਚ ਡਿਊਟੀ ਕਰਦਾ ਸੀ। ਅੱਜ ਉਹ ਸੈਨਟਰੀ ਇੰਸਪੈਕਟਰ ਹਾਈ ਜਿਹੜੇ ਹੈਗੇ ਨੇ ਕੋਡ ਆਫ ਕੰਡਕਟ ਦੇ ਵਿੱਚ ਜਿਹੜੇ ਮਿਊਨਸੀਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਬੋਰਡ ਲਗਾਏ ਗਏ ਸੀ, ਉਹ ਹਟਾਏ ਜਾ ਰਹੇ ਸੀ। ਉਸ ਦੇ ਵਿੱਚ ਇਹ ਵੀ ਮਦਦ ਕਰ ਰਿਹਾ ਸੀ। ਉਹ ਜਦੋਂ ਬੋਰਡ ਸ਼ਾਇਦ ਵੱਡਾ ਜ਼ਿਆਦਾ ਹੋਣ ਕਰਕੇ ਉਹ ਤਾਰਾਂ ਨਾਲ ਲੱਗ ਗਿਆ, ਜਿਸ ਕਰਕੇ ਕਰੰਟ ਲੱਗਣ ਨਾਲ ਡੈਥ ਹੋ ਗਈ ਹੈ ਉਹਨਾਂ ਦੀ।
ਸਰ, ਕਿੰਨਾ ਕਿੰਨਾ ਦੇ ਨਾਲ ਇੱਥੇ ਗਏ ਪਰਿਵਾਰਕ ਮੈਂਬਰਾਂ ਦੇ ਵੱਲੋਂ?
ਅਜੇ ਕੋਈ ਮੈਨੂੰ ਐਪਲੀਕੇਸ਼ਨ ਕੋਈ ਦੇਣਗੇ ਤੇ ਮੈਂ ਗੱਲ ਕਰੂੰਗਾ। ਅਜੇ ਕੋਈ ਮੈਨੂੰ ਐਪਲੀਕੇਸ਼ਨ ਨਹੀਂ ਆਈ।
ਤਾਂ ਧਰਨਾ ਜਾਰੀ ਹੈ ਜੀ ਅਜੇ ਇਹਨਾਂ ਦਾ?
ਬਸ ਕਰਨ ਲੱਗੇ, ਗੱਲ ਕਰਨ ਲੱਗੇ।
ਠੀਕ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਕੰਮ ਕਰਦੇ ਸਮੇਂ ਮੌਤ ਹੋਈ ਹੈ, ਪਰ ਪਰ ਦੂਸਰੇ ਪਾਸੇ ਜਿਸ ਤਰ੍ਹਾਂ ਪਰਿਵਾਰ ਦਾ ਜਵਾਨ ਮੁੰਡਾ ਗਿਆ ਏ, ਇਸ ਤੇ ਸਰਕਾਰ ਨੂੰ ਵੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।